ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜਿਸ ਨੂੰ ਵੀ ਇਹ ਸਮਝ ਦੇ ਵਿੱਚ ਆ ਗਿਆ, ਉਸ ਦੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ। ਉਸ ਦੇ ਮਨ ਦੀ ਭਟਕਣਾ, ਉਸ ਦੇ ਕੰਮ ਦੀ ਭਟਕਣਾ ਮੁੱਕ ਜਾਵੇਗੀ। ਜੋ ਹਰ ਵੇਲੇ ਕਲਪਦੇ ਰਹਿੰਦੇ ਹਨ, ਉਦਾਸ ਰਹਿੰਦੇ ਹਨ ਕਿ ਸਾਡੇ ਕੰਮ ਨੇਪਰੇ ਕਿਉਂ ਨਹੀਂ ਚੜ੍ਹਦੇ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਹੀ ਰਾਹ ਕਿਉਂ ਨਹੀਂ ਲੱਭ ਰਿਹਾ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਸਾਰੇ ਸਵਾਲਾਂ ਦੇ ਹੱਲ ਮਿਲ ਜਾਣਗੇ। ਸੰਗਤ ਜੀ, ਇਸ ਕਰਕੇ ਸਾਰੀ ਵੀਡੀਓ ਨੂੰ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ। ਸੰਗਤ ਜੀ, ਜਦੋਂ ਆਪਾਂ ਆਪਣੇ ਸਿੱਖ ਇਤਿਹਾਸ ਬਾਰੇ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਪਤਾ ਲੱਗਦਾ ਹੈ ਕਿ ਸਾਡੇ ਜਿੰਨੇ ਵੀ ਗੁਰੂ ਸਾਹਿਬਾਨ ਸਿੱਖ ਹੋਏ ਹਨ, ਭਾਵ ਕਿ ਜਿਨ੍ਹਾਂ ਨੇ ਆਪਣੇ ਗੁਰੂ ਸਾਹਿਬਾਨਾਂ ਦੀ ਤਨ ਮਨ ਦੇ ਨਾਲ ਸੇਵਾ ਕੀਤੀ ਹੈ, ਜਦੋਂ ਵੀ ਉਹਨਾਂ ਦੀ ਸੇਵਾ ਨੂੰ ਭਾਗ ਲੱਗ ਜਾਂਦਾ ਹੈ, ਸੇਵਾ ਨੂੰ ਫਲ ਲੱਗ ਜਾਂਦਾ ਸੀ, ਭਾਵ ਕਿ ਉਹਨਾਂ ਦੀ ਕੀਤੀ ਸੇਵਾ ਸਫਲ ਹੋ ਜਾਂਦੀ ਸੀ, ਤਾਂ ਪਾਤਸ਼ਾਹ ਉਹਨਾਂ ਦੀ ਡਿਊਟੀ ਲਗਾ ਦਿੰਦੇ ਸਨ ਕਿ ਹੁਣ ਤੁਸੀਂ ਜਾਓ ਅਤੇ ਜਾ ਕੇ ਇਸ ਤਰੀਕੇ ਦੇ ਨਾਲ ਆਪਣਾ ਜੀਵਨ ਸਫਲ ਕਰੋ। ਉਸੇ ਤਰ੍ਹਾਂ ਹੁਣ ਦੂਸਰਿਆਂ ਦਾ ਭਲਾ ਕਰੋ, ਕਿਸੇ ਟੁੱਟੇ ਹੋਏ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੋੜੋ, ਗੁਰੂ ਦਾ ਉਪਦੇਸ਼ ਦਿਓ, ਗੁਰੂ ਨਾਲ ਜੋੜੋ, ਭਾਵ ਕਿ ਭਟਕਿਆਂ ਨੂੰ ਸਿੱਧੇ ਰਾਹ ਦਿਖਾਉਣ ਦੇ ਲਈ ਡਿਊਟੀ ਲਗਾ ਦਿੰਦੇ ਸੀ। ਤੇ ਇਸੇ ਤਰ੍ਹਾਂ ਕਹਿੰਦੇ ਮੇਰੇ ਸੱਤਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਹੈ। ਸੰਗਤ ਜੀ, ਪਾਤਸ਼ਾਹ ਦਾ ਇੱਕ ਬੜਾ ਪਿਆਰਾ ਸਿੱਖ ਹੋਇਆ। ਕਹਿੰਦੇ ਉਹਨੇ ਪਾਤਸ਼ਾਹ ਦੀ ਬੜੀ ਹੀ ਤਨ ਮਨ ਦੇ ਨਾਲ ਸੇਵਾ ਕੀਤੀ। ਜਦ ਸੇਵਾ ਨੂੰ ਭਾਗ ਲੱਗੇ ਤਾਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰਨ ਦੇ ਲਈ ਮੇਰੇ ਸੱਤਵੇਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ ਕਿ ਹੁਣ ਤੁਸੀਂ ਆਪਣੇ ਨਗਰ ਦੇ ਵਿੱਚ ਵਾਪਸ ਚਲੇ ਜਾਓ ਅਤੇ ਜਾ ਕੇ ਹੋਰ ਸਾਧ ਸੰਗਤ ਨੂੰ ਗੁਰੂ ਦੇ ਨਾਲ ਜੋੜੋ, ਭੁੱਲੇ ਭਟਕਿਆਂ ਨੂੰ ਸਿੱਧੇ ਰਾਹ ਦਿਖਾਓ। ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਹੈ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਵਡਿਆਈਆਂ ਬਖਸ਼ੀਆਂ ਨੇ ਕਿ ਜੋ ਵੀ ਸਿੱਖ, ਜੋ ਵੀ ਪਿਆਰਾ ਕਿਸੇ ਟੁੱਟੇ ਹੋਏ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੋੜ ਦਿੰਦਾ ਹੈ, ਉਸ ਉੱਪਰ ਇੰਨੀ ਕਿਰਪਾ ਹੁੰਦੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੋਵੇਂ ਹੱਥ ਉਸ ਦੇ ਸਿਰ ਦੇ ਉੱਤੇ ਆ ਜਾਂਦੇ ਹਨ। ਪਾਤਸ਼ਾਹ ਆਪਣੇ ਪਿਆਰੇ ਸਿੱਖ ਨੂੰ ਕਹਿੰਦੇ ਕਿ ਤੂੰ ਜਾ, ਗੁਰੂ ਦੇ ਸਿੱਖਾਂ ਨੂੰ ਗੁਰੂ ਦੇ ਨਾਲ ਜੋੜ, ਤੂੰ ਬੋਲੇਗਾ ਪਰ ਸ਼ਕਤੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਰਤੇਗੀ। ਇਸ ਕਰਕੇ ਸਾਡੇ ਸੰਤ ਮਹਾਂਪੁਰਖ ਜੀ ਸਾਨੂੰ ਹਰ ਵੇਲੇ ਇਹੀ ਮੱਤ ਦਿੰਦੇ ਹਨ। ਸੰਗਤ ਜੀ, ਇਹੀ ਸਮਝਾਉਂਦੇ ਹਨ ਕਿ ਆਪਣੇ ਆਪਣੇ ਜੁੜਨ ਨਾਲੋਂ ਵੀ ਜ਼ਿਆਦਾ ਫਲ ਕਿਸੇ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਜੋੜਨ ਦਾ ਮਿਲਦਾ ਹੈ। ਤੇ ਇਸ ਕਰਕੇ ਜਿੱਥੇ ਵੀ ਤੁਹਾਨੂੰ ਮੌਕਾ ਮਿਲੇ, ਉੱਥੇ ਹੀ ਆਪਣੇ ਗੁਰੂ ਦਾ ਉਪਦੇਸ਼, ਗੁਰੂ ਦੀ ਗੱਲ ਸਾਂਝੀ ਜ਼ਰੂਰ ਕਰਿਆ ਕਰੋ, ਤਾਂ ਜੋ ਆਪਣੇ ਗੁਰੂ ਦਾ ਉਪਦੇਸ਼ ਸੁਣ ਕੇ ਕੋਈ ਭੁੱਲਿਆ ਭਟਕਿਆ ਆਪਣੇ ਗੁਰੂ ਦੇ ਲੜ ਲੱਗ ਜਾਵੇ। ਇਸੇ ਤਰ੍ਹਾਂ ਕਹਿੰਦੇ ਪਾਤਸ਼ਾਹ ਜੀ ਦੇ ਬਚਨ ਮੰਨ ਕੇ ਭਾਈ ਗੁਰੂ ਜੀ ਆਪਣੇ ਨਗਰ ਦੇ ਵਿੱਚ ਆ ਗਏ। ਆ ਕੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ, ਸਾਰਾ ਦਿਨ ਮਿਹਨਤ ਕਰਦੇ ਨੇ ਅਤੇ ਕੋਈ ਸੰਤ ਫਕੀਰ ਉਹਨਾਂ ਦੇ ਕੋਲ ਆਉਂਦਾ ਹੈ। ਸੰਗਤ ਜੀ, ਉਹਨਾਂ ਦੀ ਸੇਵਾ ਕਰਦੇ ਦੇਖ ਕੇ ਕਹਿੰਦਾ ਕਿ ਇੱਕ ਦਿਨ ਉਹਨਾਂ ਦੇ ਘਰ ਦੇ ਵਿੱਚ ਇੱਕ ਸੰਤ ਫਕੀਰ ਜੀ ਆਏ। ਭਾਈ ਜੀ ਨੇ ਉਹਨਾਂ ਦੀ ਬੜੀ ਹੀ ਸੇਵਾ ਕੀਤੀ ਤੇ ਉਹ ਫਕੀਰ ਜੀ ਬੜੇ ਖੁਸ਼ ਹੋਏ। ਪਰ ਫਕੀਰ ਨੇ ਦੇਖਿਆ ਕਿ ਭਲਾ ਪੁਰਖ ਜਿਸ ਦੇ ਮਨ ਦੇ ਵਿੱਚ ਕਿੰਨੀ ਸੇਵਾ ਦੀ ਭਾਵਨਾ ਹੈ, ਪਰ ਇਹ ਘਰ ਤੋਂ ਗਰੀਬ ਹੈ। ਤੇ ਕਹਿੰਦੇ ਸੰਤ ਜੀ ਨੇ ਖੁਸ਼ ਹੋ ਕੇ ਆਪਣੀ ਝੋਲੀ ਦੇ ਵਿੱਚੋਂ ਕੱਢ ਕੇ ਇੱਕ ਚੀਜ਼ ਭਾਈ ਨੂੰ ਦੇਣੀ ਚਾਹੀ ਅਤੇ ਕਿਹਾ ਕਿ ਅਸੀਂ ਤੇਰੀ ਸੇਵਾ ਤੋਂ ਖੁਸ਼ ਹੋ ਕੇ ਤੈਨੂੰ ਕੁਝ ਦੇਣਾ ਚਾਹੁੰਦੇ ਹਾਂ। ਨਾਲ ਹੀ ਦੱਸਿਆ ਕਿ ਇਹ ਇੱਕ ਪਾਰਸ ਹੈ, ਅੱਜ ਤੋਂ ਤੂੰ ਜਿਸ ਚੀਜ਼ ਨੂੰ ਵੀ ਇਸ ਨੂੰ ਲਗਾਵੇਂਗਾ ਉਹ ਚੀਜ਼ ਸੋਨੇ ਦੀ ਹੋ ਜਾਵੇਗੀ। ਇਸ ਕਰਕੇ ਤੂੰ ਜੋ ਵੀ ਤੇਰੀ ਸੇਵਾ ਦੀ ਭਾਵਨਾ ਹੈ ਤੂੰ ਇਸ ਨੂੰ ਖੁੱਲ੍ਹ ਕੇ ਕਰ ਸਕੇਂਗਾ। ਵੱਧ ਤੋਂ ਵੱਧ ਸਾਧ ਸੰਗਤ ਦੀ, ਸੰਤਾਂ ਦੀ, ਸੰਤ ਫਕੀਰਾਂ ਦੀ ਸੇਵਾ ਕਰ ਸਕੇਂਗਾ, ਤੇਰੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਤੇ ਭਾਈ ਕੁਕਾਰੂ ਜੀ ਨੇ ਉਹ ਪਾਰਸ ਲੈਣ ਤੋਂ ਮਨਾ ਕਰ ਦਿੱਤਾ। ਤਾਂ ਫਕੀਰ ਜੀ ਕਹਿਣ ਲੱਗੇ ਕਿ ਤੂੰ ਕੈਸਾ ਮੂਰਖ ਹੈ, ਤੈਨੂੰ ਅਸੀਂ ਖੁਸ਼ ਹੋ ਕੇ ਤੇਰੀ ਗਰੀਬੀ ਕੱਟ ਰਹੇ ਹਾਂ, ਪਰ ਤੂੰ ਮਨਾ ਕਰ ਰਿਹਾ ਹੈ। ਕਹਿੰਦੇ ਭਾਈ ਕਟਾਰੂ ਜੀ ਨੇ ਥੱਲੇ ਪੱਥਰ ਸਨ, ਉਹ ਪੱਥਰ ਆਪਣੇ ਹੱਥ ਦੇ ਵਿੱਚ ਚੁੱਕ ਕੇ ਕਿਹਾ ਕਿ ਜਦੋਂ ਉਹ ਪੱਥਰ ਆਪਣੇ ਹੱਥ ਵਿੱਚ ਚੁੱਕ ਲਏ ਤੇ ਜਦੋਂ ਹੱਥ ਵਿੱਚ ਚੁੱਕ ਕੇ ਮੁੱਠੀ ਬੰਦ ਕਰਕੇ ਮੁੱਠੀ ਖੋਲ੍ਹ ਕੇ ਦਿਖਾਈ ਤਾਂ ਉਹ ਪੱਥਰ ਸੋਨੇ ਦੇ ਬਣ ਚੁੱਕੇ ਸਨ। ਤੇ ਕਹਿੰਦੇ ਉਹ ਫਕੀਰ ਦੇਖ ਕੇ ਹੈਰਾਨ ਹੋ ਗਿਆ। ਤੇ ਭਾਈ ਕੁਕਾਰੂ ਜੀ ਨੇ ਕਿਹਾ ਕਿ ਸੰਤ ਫਕੀਰ ਜੀ, ਤੁਸੀਂ ਗੁਰੂ ਦੇ ਸਿੱਖ ਨੂੰ ਸਮਝਿਆ ਕੀ ਹੈ? ਸਾਡੇ ਗੁਰੂ ਨੇ ਸਾਨੂੰ ਭੇਸ ਬਦਲ ਕੇ ਫਕੀਰੀ ਕਰਨਾ ਨਹੀਂ ਸਿਖਾਇਆ। ਗੁਰੂ ਜੀ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ ਸਿਖਾਇਆ ਹੈ। ਕਹਿੰਦੇ ਉਹ ਫਕੀਰ ਭਾਈ ਜੀ ਦੇ ਮੂੰਹ ਚੋਂ ਇਹ ਬਚਨ ਸੁਣ ਕੇ ਬੜਾ ਹੈਰਾਨ ਹੋਇਆ, ਇਹ ਸ਼ਕਤੀਆਂ ਦੇਖ ਕੇ ਹੈਰਾਨ ਹੋ ਗਿਆ। ਤੇ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਜੋ ਮਨੁੱਖ ਗੁਰੂ ਦੇ ਲੜ ਲੱਗਿਆ ਹੈ ਉਸਦੇ ਸਿਰ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੱਥ ਹਮੇਸ਼ਾ ਰਹਿੰਦਾ ਹੈ। ਜੋ ਅੰਮ੍ਰਿਤ ਵੇਲੇ ਉੱਠਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੀ ਬਾਣੀ ਪੜ੍ਹਦਾ ਹੈ, ਖੁਸ਼ੀਆਂ ਅਤੇ ਬਰਕਤਾਂ ਹਾਸਲ ਕਰਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੀਏ ਤਾਂ ਜੋ ਸਾਡੇ ਸਿਰ ਉੱਤੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਆ ਜਾਵੇ। ਆਪ ਵੀ ਬਾਣੀ ਸੰਗਤ ਜੀ ਪੜ੍ਹਨੀ ਹੈ ਅਤੇ ਨਾਲ ਨਾਲ ਕੋਸ਼ਿਸ਼ ਕਰਨੀ ਹੈ ਕਿ ਆਪਣੇ ਗੁਰੂ ਦਾ ਉਪਦੇਸ਼, ਆਪਣੇ ਗੁਰੂ ਦੀ ਸਿੱਖਿਆ, ਜਿੰਨੀ ਕੁ ਮੱਤ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਨੇ ਤੁਹਾਨੂੰ ਬਖਸ਼ੀ ਹੈ, ਉਹ ਹੋਰ ਸਾਧ ਸੰਗਤ ਦੇ ਵਿੱਚ ਵੀ ਵੱਧ ਤੋਂ ਵੱਧ ਵਰਤਾਉਣ ਦੀ ਕੋਸ਼ਿਸ਼ ਕਰਨੀ ਹੈ। ਵੱਧ ਤੋਂ ਵੱਧ ਸਾਧ ਸੰਗਤ ਨੂੰ ਗੁਰੂ ਦੇ ਨਾਲ, ਗੁਰੂ ਦੇ ਚਰਨਾਂ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਹੈ। ਆਪਾਂ ਸਿਰਫ ਕੋਸ਼ਿਸ਼ ਕਰਨੀ ਹੈ, ਕਿਰਪਾ ਵਾਹਿਗੁਰੂ ਆਪੇ ਕਰ ਦੇਣਗੇ। ਵਾਹਿਗੁਰੂ ਅਕਾਲ ਪੁਰਖ ਜੀ ਸਾਨੂੰ ਸਾਡੀ ਕੀਤੀ ਹੋਈ ਕੋਸ਼ਿਸ਼ ਦਾ ਫਲ ਜ਼ਰੂਰ ਦੇਣਗੇ।
ਆਪ ਵੀ ਬਾਣੀ ਪੜ੍ਹੀਏ, ਹੋਰ ਸਿੱਖ ਸੰਗਤਾਂ ਨੂੰ ਵੀ ਬਾਣੀ ਦੇ ਨਾਲ ਜੋੜਨ ਦੇ ਯਤਨ ਕਰੀਏ ਤੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਰਹਿਮਤਾਂ ਬਖਸ਼ਿਸ਼ਾਂ ਪ੍ਰਾਪਤ ਕਰੀਏ। ਸਾਧ ਸੰਗਤ ਜੀ, ਗੁਰੂ ਦੀਆਂ ਸਾਖ, ਗੁਰੂ ਇਤਿਹਾਸ ਪੜ੍ਹੀਏ ਅਤੇ ਗੁਰੂ ਦੀਆਂ ਖੁਸ਼ੀਆਂ ਹਾਸਲ ਕਰੀਏ। ਇਸ ਗੱਲ ਨੂੰ ਆਪਣੇ ਦਿਲ ਤੇ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਬਿਠਾ ਲਓ ਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ, ਉਹਨਾਂ ਦੀ ਮਿਹਰ ਸਿਰਫ ਉਸੇ ਇਨਸਾਨ ਤੇ ਹੁੰਦੀ ਹੈ ਜੋ ਅੰਮ੍ਰਿਤ ਵੇਲੇ ਦੀ ਨਾਮ ਦੀ ਕਮਾਈ ਕਰਦੇ ਹਨ, ਕਿਉਂਕਿ ਜੋ ਮਨੁੱਖ ਵੀ ਨਾਮ ਜਪਦੇ ਨੇ, ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦੇ ਹਨ, ਉਹਨਾਂ ਲਈ ਕੋਈ ਵੀ ਕੰਮ ਫਿਰ ਔਖਾ ਨਹੀਂ ਹੁੰਦਾ। ਉਹ ਜਿਸ ਵੀ ਕੰਮ ਨੂੰ ਹੱਥ ਪਾਉਂਦੇ ਹਨ, ਉਸ ਦੇ ਵਿੱਚ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਵਰਤਦੇ ਹਨ, ਆਪ ਬਰਕਤਾਂ ਪਾਉਂਦੇ ਹਨ। ਤੇ ਸੰਗਤ ਜੀ, ਸੋਹਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾ ਲਓ, ਆਪਣੀ ਆਦਤ ਬਣਾ ਲਓ। ਜਿਸ ਤਰ੍ਹਾਂ ਆਪਾਂ ਭੋਜਨ ਤੋਂ ਬਿਨਾਂ ਰਹਿ ਨਹੀਂ ਸਕਦੇ, ਇਸੇ ਤਰ੍ਹਾਂ ਦਾ ਜੀਵਨ ਬਣਾ ਲਓ ਕਿ ਜੇਕਰ ਆਪਾਂ ਅੰਮ੍ਰਿਤ ਵੇਲੇ ਨਾ ਉੱਠੀਏ, ਉਸ ਦਿਨ ਸਾਨੂੰ ਭੁੱਖ ਨਾ ਲੱਗੇ, ਕਿਉਂਕਿ ਅੰਮ੍ਰਿਤ ਵੇਲਾ ਹੀ ਸਾਡੇ ਸਾਰੇ ਦੁੱਖਾਂ ਦਾ ਹੱਲ ਹੈ। ਅੰਮ੍ਰਿਤ ਵੇਲੇ ਉੱਠਿਆ ਇਨਸਾਨ ਮਾਨਸਿਕ, ਆਰਥਿਕ ਅਤੇ ਸਰੀਰਕ ਪੱਖੋਂ ਕਾਮਯਾਬ ਰਹਿੰਦਾ ਹੈ। ਅਤੇ ਹੁਣ ਗਰਮੀਆਂ ਦੇ ਵੀ ਦਿਨ ਚੱਲ ਰਹੇ ਹਨ, ਦਿਨ ਵੱਡੇ ਹੁੰਦੇ ਹਨ ਤੇ ਅਸੀਂ ਦੁਪਹਿਰ ਵੇਲੇ ਵੀ ਆਰਾਮ ਕਰ ਸਕਦੇ ਹਾਂ। ਕੋਸ਼ਿਸ਼ ਕਰੋ ਜਲਦੀ ਸੌਣ ਦੀ, ਤਾਂ ਜੋ ਸਵੇਰੇ ਅੰਮ੍ਰਿਤ ਵੇਲੇ 3 ਵਜੇ ਆਰਾਮ ਦੇ ਨਾਲ ਉੱਠ ਪਾਓ, ਸਾਡੀ 7-8 ਘੰਟੇ ਦੀ ਨੀਂਦ ਪੂਰੀ ਹੋ ਜਾਵੇ, ਅੰਮ੍ਰਿਤ ਵੇਲੇ ਵੀ ਉੱਠਿਆ ਜਾਵੇ। ਪਰ ਜੇਕਰ ਸਾਡੀ ਆਪਣੀ ਨੀਅਤ ਹੋਵੇ, ਅਸੀਂ ਸਿਰਫ ਕਹਿੰਦੇ ਰਹਿੰਦੇ ਹਾਂ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹਾਂ, ਪਰ ਜੇਕਰ ਆਪਾਂ ਉੱਠਣਾ ਚਾਹੁੰਦੇ ਹੋਈਏ ਤਾਂ ਫਿਰ ਉੱਠ ਸਕਦੇ ਹਾਂ, ਪਰ ਅਸਲ ਦੇ ਵਿੱਚ ਆਪਾਂ ਚਾਹੁੰਦੇ ਹੀ ਨਹੀਂ। ਜੇ ਗੁਰੂ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਨੇ, ਗੁਰੂ ਦੀਆਂ ਬਰਕਤਾਂ ਹਾਸਲ ਕਰਨੀਆਂ ਨੇ ਤੇ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ। ਜੇਕਰ ਆਪਣੇ ਗੁਰੂ ਦੀ ਗੋਦ ਨਿੱਘ ਮਾਣਨਾ ਹੈ ਤੇ ਫਿਰ ਬਿਸਤਰ ਨੂੰ ਛੱਡਣਾ ਪਵੇਗਾ। ਹੁਣ ਇਹ ਫੈਸਲਾ ਸਾਡੇ ਹੱਥ ਵਿੱਚ ਹੈ ਕਿ ਸਾਨੂੰ ਕੀ ਚਾਹੀਦਾ ਹੈ। ਜੇਕਰ ਸੰਗਤ ਜੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।